ਤੇ ਇੱਕ ਇੱਕ ਜਾਂ ਦੋ ਗ੍ਰਾਮ ਖੂਨ ਰਹਿ ਗਿਆ ਸੀ ਸਾਰਾ ਬਈ। ਤੇ ਆਪਾਂ ਡਾਕਟਰਾਂ ਨੂੰ ਰੱਬ ਕਹਿ ਦਿੰਨੇ ਬਈ, ਪਰ ਸਾਨੂੰ ਤਾਂ ਡਾਕਟਰ ਜਲਾਦ ਹੀ ਮਿਲੇ ਬਈ, ਜਿੰਨੇ ਮਿਲੇ।
ਹਾਂਜੀ ਹਾਂਜੀ। ਅੱਛਾ, ਬਠਿੰਡੇ।
ਹਾਂ, ਵੀ ਮੇਰੇ ਬ੍ਰਦਰ ਦੀ ਡੈਥ ਮੌਕੇ ਤੇ ਹੋ ਗਈ ਸੀ, ਪਰ ਸਾਡਾ ਮਨ ਨਹੀਂ ਖੜਦਾ ਸੀ, ਸਾਨੂੰ ਐਂ ਆ ਵੀ ਹਜੇ ਜਿਉਂਦਾ ਹੋਊਗਾ।
ਹੂੰ ਹੂੰ। ਉਹਦੀ ਕੋਸ਼ਿਸ਼ ਕੀਤੀ।
ਹਾਂ, ਤੇ ਡਾਕਟਰਾਂ ਨੇ ਕੀ ਕੀਤਾ ਬਈ, ਉਹ ਕਹਿੰਦੇ ਪਹਿਲਾਂ ਲੱਖ ਰੁਪਈਆ ਜਮ੍ਹਾਂ ਕਰਾਓ, ਫਿਰ ਇਲਾਜ ਸ਼ੁਰੂ ਕਰਾਂਗੇ।
ਹੂੰ ਹੂੰ। ਹੂੰ।
ਸਾਡੇ ਕੋਲ ਅੱਡੇ ਟਾਈਮ ਪੈਸੇ ਹੈ ਨਹੀਂ ਸੀ, ਮਾਤਾ ਕੋਲ ਸੀ ਥੋੜ੍ਹੇ ਘਣੇ।
ਛੇ, ਹਾਂ, ਛੇ ਕੁ ਹਜ਼ਾਰ ਰੁਪਈਆ, ਸਾਡੇ ਤੀਹ ਹਜ਼ਾਰ ਰੁਪਈਆ ਮੇਰੇ ਕੋਲੇ ਸੀ ਜੀ,
ਫਿਰ
ਠੀਕ ਹੈ।
ਉਹ ਅਸੀਂ ਲੈ ਕੇ ਗਏ।
ਫਿਰ ਮੈਂ ਆਈਫੋਨ ਸੀ ਮੇਰੇ ਕੋਲ ਦੋ, ਉਹ ਉਹਨਾਂ ਨੂੰ ਗਹਿਣੇ ਫੜਾ ਕੇ ਬਈ ਵੀ ਆਹ ਰੱਖ ਲਓ ਜਿੰਨਾ ਚਿਰ ਪਏ।
ਅੱਛਾ। ਹਸਪਤਾਲ ਵਾਲਿਆਂ ਨੇ।
ਹਾਂ, ਫਿਰ ਉਹਨਾਂ ਨੇ ਇਲਾਜ ਸ਼ੁਰੂ ਕੀਤਾ। ਇਲਾਜ ਵੀ ਕੀ ਲੱਖ ਰੁਪਏ 'ਚ ਕੀਤਾ, ਸਿਰਫ ਇੱਥੇ ਟਾਂਕੇ ਲਾ ਤੇ ਵਿੱਚ ਮੋਟਰਸਾਈਕਲ ਦੀਆਂ ਐਡੀਆਂ ਐਡੀਆਂ ਕੰਕਰਾਂ ਵਿੱਚ ਹੀ ਸਿਉਂਤੀਆਂ ਬਈ।
ਓਹੋ।
ਫਿਰ ਸਾਨੂੰ ਬਾਹਰ ਉਹ ਐਂਬੂਲੈਂਸ ਵਾਲੇ ਨਹੀਂ ਖੜ੍ਹੇ ਹੁੰਦੇ, ਉਹ ਵੀ ਬਈ ਪੈਸੇ ਦੇ ਪੀਰ ਹੀ ਆ ਸਾਰੇ। ਉਹਨਾਂ ਨੇ ਸਾਨੂੰ ਵੇਖਿਆ ਵੀ ਇਹ ਬੰਦੇ ਦੁਖੀ ਆ, ਸਾਨੂੰ ਕਹਿੰਦੇ ਨਹੀਂ ਬਈ ਸਾਨੂੰ ਬਹੁਤ ਦੁੱਖ ਆ, ਵੀ ਹਮਦਰਦੀ ਜੀ ਕਰਕੇ ਸਾਨੂੰ ਕਹਿੰਦੇ ਐਸ ਹਸਪੀਟਲ 'ਚ ਲੈ ਜਾਓ। ਉਹਨਾਂ ਦਾ ਗਾਂਹ ਡਾਕਟਰਾਂ ਨਾਲ ਕਮਿਸ਼ਨ ਹੁੰਦਾ।
ਕਹਿੰਦੇ ਵੀ ਇਹ ਪੰਜਾਹ, ਹਾਂ, ਇਹ ਪੰਜਾਹ ਹਜ਼ਾਰ
ਲਿੰਕ ਹੁੰਦਾ ਹੈ।
ਹਾਂ।
ਰੁਪਈਆ ਮੰਗਦੇ ਸੀ ਵੀ ਇੱਕ ਦਿਨ ਦਾ। ਉਹ ਕਹਿੰਦਾ ਵੀ ਉਧਰ ਤੁਹਾਡੇ ਕਰਾ ਦਿੰਦੇ ਸ਼ਿਫਟ, ਵੀ ਤੁਹਾਡਾ ਤੀਹ ਹਜ਼ਾਰ ਰੁਪਈਆ ਦਿਨ ਦਾ ਲਿਆ ਕਰਨਗੇ।
ਹਾਂ।
ਅੱਛਾ, ਤੁਸੀਂ ਉਧਰ ਚਲ ਗਏ ਕਿਉਂਕਿ ਬੰਦਾ ਦੁਖੀ
ਤੇ ਉਹ ਮਰਿਆ ਤਾਂ, ਹਾਂਜੀ, ਹਾਂ,
ਹਾਂ।
ਹੁੰਦਾ, ਮੁਸੀਬਤ 'ਚ
ਹਾਂ।
ਵੀ ਉਹ ਮੁੱਕਿਆ ਤਾਂ ਪਿਆ ਹੀ ਸੀਗਾ।
ਫਸਿਆ ਹੁੰਦਾ। ਹੂੰ ਹੂੰ।
ਸਾਡੇ ਤੇ ਚਾਰ ਦਿਨ ਪੰਜ ਦਿਨ ਉਹਨਾਂ ਨੇ ਰੱਖਿਆ, ਬਸ ਉਹ ਪੈਸੇ ਦਵਾਈਆਂ।
ਨਹੀਂ, ਪੰਜ ਦਿਨ ਡੈਥ, ਮੌਤ ਮੌਤ ਹੋਈ ਤੋਂ ਬਾਅਦ ਰੱਖੀ ਰੱਖਿਆ?
ਮੌਤ ਦੇ ਵਿੱਚ, ਹਾਂ, ਮੌਤ ਦੇ ਵਿੱਚ ਹੀ ਬਸ ਉਹ ਆਕਸੀਜਨ ਜੀ ਲਾ ਛੱਡੀ ਸੀ
ਹਾਂ, ਪੰਜ ਦਿਨ ਕੱਲੀ ਬੋਤਲ ਲਾਉਂਦੇ ਸੀ ਇੱਕ ਹੀ,
ਨਹੀਂ, ਤੁਸੀਂ ਅੰਦਰ ਜਾ ਕੇ ਗੱਲ ਨਹੀਂ ਕਰਦੇ ਜਾਂਦਾ ਕਿ ਸਾਹ
ਉਹਦੀ। ਨਾ ਜੀ, ਕਰਨ ਨਹੀਂ।
ਜਾਣ ਹੀ ਨਹੀਂ ਦਿੰਦੇ,
ਚੱਲਦੇ ਕਿ ਨਹੀਂ ਚੱਲਦੇ?
ਉਹ ਸਾਹ
ਅੱਛਾ।
ਬਾਹਰੋਂ ਵਿਖਾਉਂਦੇ ਸੀ।
ਆਕਸੀਜਨ ਲੱਗੀ ਸੀ ਤੇ ਉਹ ਐ ਹਿਲਦਾ ਸੀ, ਦਿਲ ਧੜਕਦਾ ਸੀ ਬਸ।
ਆਕਸੀਜਨ ਕਰਕੇ ਢਿੱਡ ਬੁੜਕਦਾ ਸੀ, ਸਾਨੂੰ ਕਹਿੰਦੇ ਸੀ ਜਿਉਂਦਾ।
ਸਾਨੂੰ ਐ ਸੀ ਵੀ ਜਿਉਂਦਾ ਜੀ।
ਤੇ ਤੀਹ ਹਜ਼ਾਰ ਦੀ ਦਵਾਈ ਲੈ ਕੇ ਜਾਂਦੇ ਸੀ, ਸਿਰਫ ਬੋਤਲ ਲਾਉਂਦੇ ਸੀਗੇ, ਬਾਕੀ ਦਵਾਈ ਵਾਪਸ ਮੈਡੀਕਲ ਤੇ ਆ ਜਾਂਦੀ।
ਹੂੰ ਹੂੰ।
ਉਹ ਕੀ ਹੋਇਆ, ਪੰਜ ਦਿਨ ਬਾਅਦ ਇੱਥੋਂ ਮੇਰੇ ਤਾਏ ਦਾ ਮੁੰਡਾ ਗਿਆ, ਉਹ ਡਾਕਟਰ ਨਾਲ ਲੜ ਪਿਆ। ਉਹ ਕਹਿੰਦਾ ਵੀ ਤੂੰ ਪੰਜ ਦਿਨ ਹੋ ਗਏ ਸਾਨੂੰ ਕਹਿ ਦਿੰਦਾ ਇੱਕ ਪਰਸੈਂਟ ਚਾਂਸ ਆ, ਕਹਿੰਦਾ ਪੰਜ ਦਿਨਾਂ 'ਚ ਤੂੰ ਐਂ ਕਹਿ ਦੇ ਵੀ ਦੋ ਪਰਸੈਂਟ ਆ ਜਾਂ ਤਿੰਨ, ਤੂੰ ਕਹਿੰਦਾ ਇੱਕ ਤੇ ਹੀ ਅੜਾਈ ਖੜਾ ਕੰਮ। ਤੇ ਫਿਰ ਅਸੀਂ ਲੜ ਕੇ ਪੂਰਾ ਡਾਕਟਰ ਨਾਲ ਪੂਰਾ ਜਲੂਸ ਕੱਢਿਆ ਉੱਥੇ ਜੀ ਮੈਡੀਕਲ ਤੇ।
ਫੇਰ ਉਹਦੀ ਜੀ ਸਾਲੀ ਲੱਗੀ ਹੋਈ ਆ ਉੱਥੇ ਮੈਡੀਕਲ ਉੱਥੇ
ਫਿਰ
ਹਸਪਤਾਲ ਦੇ ਵਿੱਚ।
ਹਾਂ, ਉਹਨੇ ਰਿਪੋਰਟਾਂ ਵੇਖੀਆਂ, ਉਹਨੇ ਮਾਤਾ ਨੂੰ ਦੱਸਤਾ ਵੀ ਕਹਿੰਦੇ ਖਤਮ ਆ, ਵੀ ਤੁਸੀਂ ਲੈ ਜਾਓ।
ਹਸਪਤਾਲ 'ਚ। ਉਹਨੇ ਉਹਨੇ ਗਾਂਹ ਭੇਜੀਆਂ ਆਪਦੇ ਡਾਕਟਰ ਕੋਲੇ ਕਿਸੇ
ਪਰ
ਹੂੰ।
ਕੋਲੇ। ਉਹ ਡਾਕਟਰ ਨੇ ਫਿਰ ਸਾਨੂੰ ਦੱਸਤਾ ਵੀ ਜਿੱਦੇ ਦਾ ਤੁਹਾਡਾ ਇਹ ਬੰਦਾ ਦਾਖਲ ਆ ਨਾ, ਉਹਦੇ ਦਾ ਹੀ ਮੁੱਕਿਆ ਪਿਆ, ਤੁਹਾਡੇ ਤੋਂ ਐਵੇਂ ਪੈਸੇ ਲਾਈ ਜਾਂਦੇ।
ਹਾਂ।
ਜੇ ਇਹੀ ਮੰਨ ਕੇ ਸਾਡੇ ਹਸਪਤਾਲ 'ਚ ਹੁੰਦਾ ਸੀ ਵੀ ਇਹੀ ਕੁਛ ਕਰਨਾ ਸੀਗਾ,
ਅੱਛਾ।
ਹਾਂ।
ਵੀ ਸਭ ਨੂੰ ਪੈਸੇ ਦਾ ਹੀ ਲਾਲਚ ਹੁੰਦਾ, ਵੀ ਬੰਦਾ ਤੁਹਾਡਾ ਉਹਦੇ ਦਾ ਹੀ ਮੁੱਕਿਆ ਪਿਆ, ਤੁਸੀਂ।
ਹਾਂ।